ਹੁਣ ਨਾ ਬਾਈ, ਆਹ ਸਾਰਾ ਜਿਹੜਾ ਕੁਛ ਅੰਮ੍ਰਿਤਪਾਲ ਤੇ ਹੋਇਆ ਜਾਂ ਕਮਲ ਕੌਰ ਵਾਲਾ ਹੋਇਆ, ਕਈ ਲੋਕ ਉਹਦੇ ਹਾਂ ਦੇ ਪੱਖ 'ਚ ਖੜ੍ਹੇ ਆ ਤੇ ਕਈ ਨਾ ਦੇ ਪੱਖ 'ਚ ਖੜ੍ਹੇ ਆ। ਅਸੀਂ ਲਗਾਤਾਰ ਇਸ ਗੱਲ ਤੇ ਬੋਲਦੇ ਰਹੇ ਵੀ ਲੱਚਰਤਾ ਖਤਮ ਹੋਣੀ ਚਾਹੀਦੀ ਆ, ਹਨਾ? ਹੁਣ ਤੁਸੀਂ ਇਹ ਦੇਖੋ ਵੀ ਇੱਕ ਪੰਜਾਬੀ ਦੀ ਕਹਾਵਤ ਆ ਵੀ ਸੱਜ ਤਾਂ ਬੋਲੇ, ਛਾਣਨੀ ਵੀ ਬੋਲੇ। ਦੋ ਬੰਦੇ, ਮੈਂ ਕਹਿੰਦਾ ਠੀਕ ਆ, ਜੇ ਕਿਸੇ ਨੇ ਅੰਮ੍ਰਿਤਪਾਲ ਦੇ ਵਿੱਚ ਨੁਕਸ ਕੱਢਣਾ ਵਾ, ਉਹਨੇ ਕਹਿੰਦੇ ਹੁੰਦੇ ਆ ਵੀ ਕਿਸੇ ਵੀ ਤਰੀਕੇ ਨੂੰ ਕਿਸੇ ਨੂੰ ਗਲਤ ਠਹਿਰਾਉਣਾ, ਤਾਂ ਐਟ ਲੀਸਟ ਬੰਦਾ ਉਹਦੇ ਕਿਰਦਾਰ ਵਰਗਾ ਤਾਂ ਹੋਵੇ ਨਾ। ਬੰਦਾ ਉਹ ਗੱਲ ਸਮਝਾਵੇ ਜਿਹੜਾ ਬੰਦਾ ਆਪ ਹੋਵੇ। ਹੁਣ ਮੈਂ ਤੁਹਾਨੂੰ 2 ਮਿੰਟ, 1 ਮਿੰਟ ਲਈ ਇਹਨੂੰ ਪਿੱਛੇ ਲੈ ਕੇ ਜਾਣਾ, ਫਿਰ ਆਪਾਂ ਗੱਲ ਸਟਾਰਟ ਕਰਦੇ ਹਾਂ। ਇੱਕ ਵਾਰੀ ਦੀ ਗੱਲ ਆ, ਇੱਕ ਬੱਚਾ ਗੁੜ ਖਾਂਦਾ ਸੀਗਾ, ਤਾਂ ਉਹਦੀ ਮਾਂ ਨੂੰ ਪਤਾ ਲੱਗਾ ਵੀ ਮੇਰਾ ਬੱਚਾ ਗੁੜ ਬਹੁਤ ਖਾਂਦਾ ਵਾ। ਪੁਰਾਣੇ ਸਮਿਆਂ ਦੀ ਗੱਲ ਆ। ਉਹ ਆਪਦੇ ਪੁੱਤ ਨੂੰ ਕਿਸੇ ਸੰਤ ਕੋਲੇ ਲੈ ਕੇ ਗਈ। ਉਹ ਕਹਿੰਦੀ, ਬਾਬਾ ਜੀ, ਉਹ ਘੱਟੋ ਘੱਟ 50-60 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਉੱਥੇ ਗਈ ਤੇ ਉਹ ਕਹਿੰਦੀ, ਬਾਬਾ ਜੀ, ਮੇਰਾ ਮੁੰਡਾ ਗੁੜ ਖਾਂਦਾ ਵਾ। ਤੇ ਉਹ ਬਾਬਾ ਕਹਿੰਦਾ ਵੀ ਇਹਨੂੰ ਭਾਈ ਕੱਲ੍ਹ ਨੂੰ ਲੈ ਕੇ ਆਈਂ, ਵੀ ਅੱਜ ਨਹੀਂ ਕਹਿੰਦੇ। ਉਹ ਹੈਰਾਨ ਹੋਈ ਵੀ ਬਾਬੇ ਨੇ ਜਦੋਂ ਮੇਰਾ ਮੁੰਡਾ ਗੁੜ ਖਾਂਦਾ ਵਾ, ਇਹ ਉਹਦੀ ਘੂਰ ਮੰਨਦਾ ਬਾਬੇ ਦੀ, ਸੰਤ ਦੀ ਘੂਰ ਮੰਨਦਾ ਵਾ, ਵੀ ਅੱਜ ਮੈਨੂੰ ਕਿਉਂ ਮੋੜਤਾ? ਉਹ ਕਹਿੰਦਾ, ਬੀਬੀ ਕੱਲ੍ਹ ਨੂੰ ਆਈਂ। ਉਹ ਦੂਸਰੇ ਦਿਨ ਫੇਰ ਗਈ। ਦੂਸਰੇ ਦਿਨ ਫੇਰ ਮਹਾਂਪੁਰਖ ਨੂੰ ਇਹੀ ਗੱਲ ਕਹੀ ਵੀ ਬਾਬਾ ਜੀ, ਮੇਰਾ ਮੁੰਡਾ ਗੁੜ ਬਹੁਤ ਖਾਂਦਾ ਵਾ, ਵੀ ਇਹਨੂੰ ਕਹੋ। ਤਾਂ ਬਾਬਾ ਜੀ ਕਹਿੰਦੇ ਵੀ ਮੁੰਡਿਆ, ਤੂੰ ਅੱਜ ਤੋਂ ਬਾਅਦ ਗੁੜ ਨਹੀਂ ਖਾਣਾ ਵਾਧੂ। ਉਹ ਬੀਬੀ ਹੈਰਾਨ ਵੀ ਜੇ ਤੁਸੀਂ ਇੰਨੀ ਗੱਲ ਹੀ ਕਰਨੀ ਸੀ ਵੀ ਤੁਸੀਂ ਇਹ ਕੱਲ੍ਹ ਹੀ ਕਹਿ ਦਿੰਦੇ। ਤਾਂ ਸੰਤ ਨੇ ਬੜਾ ਸੋਹਣਾ ਜਵਾਬ ਦਿੱਤਾ। ਉਹ ਕਹਿੰਦਾ, ਕੱਲ੍ਹ ਤੀਕਰ ਮੈਂ ਆਪ ਗੁੜ ਖਾਂਦਾ ਸੀਗਾ, ਅੱਜ ਮੈਂ ਗੁੜ ਛੱਡਿਆ ਵਾ, ਮੈਂ ਤਾਂ ਇਹਨੂੰ ਕਹਿਣ ਜੋਗਾ ਹੋਇਆ ਵਾਂ। ਹੁਣ ਉਹੀ ਗੱਲ ਅੰਮ੍ਰਿਤਪਾਲ ਮਹਿਰੋਂ ਵਾਲੀ ਲਾ ਲਓ, ਬਾਈ ਮਿੱਕੇ ਹੁਣੀ ਦੱਸਣਗੇ, ਜਿਨ੍ਹਾਂ ਤੇ ਰਾਖੀ ਸਾਵੰਤ ਦੇ ਉੱਤੇ 2006 ਦੇ ਵਿੱਚ ਧੱਕੇ ਨਾਲ ਰਾਖੀ ਸਾਵੰਤ ਨੂੰ ਚੁੰਮਣ ਦੇ ਦੋਸ਼ ਲੱਗੇ। ਆਪਦੀ ਬਰਥਡੇ ਪਾਰਟੀ ਵਿੱਚ ਮਿੱਕੇ ਨੂੰ ਉਸਨੇ ਬੁਲਾਇਆ ਤੇ ਮਿੱਕੇ ਨੇ ਏਡੀ ਕਰਤੂਤ ਕੀਤੀ ਵੀ ਉਸ ਕੁੜੀ ਨੂੰ ਸ਼ਰੇਆਮ ਇਹਨੇ ਚੁੰਮਿਆ। ਉਦੋਂ ਯਾਦ ਨਹੀਂ ਸੀ ਵੀ ਅਸੀਂ ਸਿੱਖਾਂ ਦਾ ਮੁੰਡੇ ਆ। ਅੱਜ ਇਹਨੂੰ ਚੇਤਾ ਆ ਗਿਆ ਵੀ ਮੈਂ ਸਿੱਖਾਂ ਦਾ ਮੁੰਡਾ ਵਾਂ ਤੇ ਕਮਲ ਕੌਰ ਦੇ ਨਾਲ ਗਲਤ ਹੋਇਆ। ਅੱਜ ਕਹਿੰਦਾ ਮੈਂ ਮੀਕਾ ਸਿੰਘ ਆ, ਮੈਨੂੰ ਇਸ ਗੱਲ ਦਾ ਅਫਸੋਸ ਹੁੰਦਾ ਵਾ ਵੀ ਇਹ ਯੋਧੇ ਨਹੀਂ ਹੈਗੇ। ਉਦਣ ਨਹੀਂ ਸੀ ਪਤਾ ਵੀ ਤੂੰ ਸਿੱਖਾਂ ਦਾ ਮੁੰਡਾ ਭਾਈ, ਜਦੋਂ ਕਿਸੇ ਬਗਾਨੀ ਧੀ ਨੂੰ ਸ਼ਰੇਆਮ ਚੁੰਮਦਾ ਸੀ, ਉਹ ਵੀ ਔਨ ਰਿਕਾਰਡ। ਹੁਣ ਦੂਸਰਾ ਜੋ ਇੱਕ ਬਾਬਾ ਹੋਰ ਵਾ, ਦਮਾਲੇ ਦੇ ਉੱਤੇ ਮੋਰ ਦਾ ਖੰਭ ਲਾਇਆ ਹੋਇਆ ਵਾ, ਆਪਦੇ ਆਪ ਨੂੰ ਰਾਸ਼ਟਰੀ ਸੰਤ ਅਖਵਾਉਂਦਾ ਵਾ। ਉਹ ਵੀ ਬਾਈ ਉੱਠ ਕੇ ਮੱਤਾਂ ਦੇ ਰਿਹਾ ਵਾ ਸੋਸ਼ਲ ਮੀਡੀਆ ਉੱਤੇ, ਵਿਦਵਾਨ ਬਣੇ ਹੋਏ ਆ, ਫੇਸਬੁੱਕੀ ਵਿਦਵਾਨ, ਉਹ ਵੀ ਉੱਠ ਕੇ ਮੱਤਾਂ ਦੇ ਰਿਹਾ ਵਾ। ਇਹ ਕਲਿੱਪਾਂ ਨਾਲ ਲਾ ਦਿਓ ਜਿਹਦੀ ਜਿਹਦੀ ਗੱਲ ਮੈਂ ਕਰ ਰਿਹਾ ਵਾਂ। ਬਾਈ ਜੀ, ਦੋਸ਼ ਉਹਦੇ ਤੇ ਵੀ ਆ। ਇੱਕ ਬੀਬੀ ਨੂੰ, ਜਿਹੜੀ ਬੀਬੀ ਦੀ ਉਹਦੇ ਵਿੱਚ ਆਸਥਾ ਸੀਗੀ, ਮੈਂ ਕੱਲ੍ਹ ਵੀ ਅਸੀਂ ਇਸ ਗੱਲ ਦਾ ਜ਼ਿਕਰ ਕੀਤਾ ਵਾ ਵੀ ਕਿਸੇ ਵਿਅਕਤੀ ਨਾਲ ਤੁਹਾਡੀ ਆਸਥਾ ਨਹੀਂ ਹੋਣੀ ਚਾਹੀਦੀ। ਆਸਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਡੀ ਹੋਣੀ ਚਾਹੀਦੀ ਹੈ। ਤੁਸੀਂ ਜਿਹੜੇ ਧਰਮ ਦੇ ਵਿੱਚ ਰਹਿੰਦੇ ਹੋ, ਜੇ ਮੁਸਲਮਾਨ ਹੋ ਤਾਂ ਇਸਲਾਮ ਦੇ ਵਿੱਚ ਤੁਹਾਡੀ ਆਸਥਾ ਹੋਣੀ ਚਾਹੀਦੀ ਹੈ, ਹਿੰਦੂ ਹੋ ਤੇ ਧਾਰਮਿਕ ਗ੍ਰੰਥਾਂ 'ਚ ਤੁਹਾਡੀ ਆਸਥਾ ਹੋਣੀ ਚਾਹੀਦੀ ਹੈ। ਕਿਸੇ ਵਿਅਕਤੀ ਵਿਸ਼ੇਸ਼ ਤੁਹਾਡੀ ਆਸਥਾ ਨਹੀਂ ਹੋਣੀ ਚਾਹੀਦੀ, ਕਿਸੇ ਡੇਰੇ 'ਚ ਤੁਹਾਡੀ ਆਸਥਾ ਨਹੀਂ ਹੋਣੀ ਚਾਹੀਦੀ। ਪਰ ਉਹ ਬੀਬੀ ਵਿਸਾਖੀ ਵਾਲੇ ਦਿਨ ਉੱਥੇ ਜਾਂਦੀ ਆ ਤੇ ਇਹੀ ਬਾਬਾ ਜ਼ਬਰਨ ਉਹਨੂੰ ਕਮਰੇ ਦੇ ਵਿੱਚ ਤਾੜ ਕੇ ਉਹਦੇ ਨਾਲ ਰੇਪ ਕਰਦਾ ਵਾ।
ਇਹ ਦੱਸੂਗਾ ਵੀ ਅੱਜ ਸਿੱਖਾਂ ਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਅੰਮ੍ਰਿਤਪਾਲ ਮਹਿਰੋਂ ਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਮੈਂ ਬਾਰ-ਬਾਰ ਇੱਕੋ ਗੱਲ ਇਹ ਕਹਿ ਰਿਹਾ ਵਾਂ, ਠੀਕ ਆ ਭਾਈ, ਅੰਮ੍ਰਿਤਪਾਲ ਮਹਿਰੋਂ ਨੇ ਜੇ ਕਤਲ ਕੀਤਾ ਵਾ ਤਾਂ ਉਹਨੂੰ ਬਣਦੀ ਕਾਨੂੰਨੀ ਕਾਰਵਾਈ ਦੇਣ ਲਈ ਸੰਵਿਧਾਨ ਬੈਠਾ ਵਾ, ਪ੍ਰਸ਼ਾਸਨ ਬੈਠਾ ਵਾ। ਸੋ ਇਹ ਨਾ ਦੱਸਣ ਵੀ ਸਿੱਖਾਂ ਦੀਆਂ ਕੀ ਜ਼ਿੰਮੇਵਾਰੀਆਂ ਤੇ ਕੀ ਜ਼ਿੰਮੇਵਾਰੀਆਂ ਨਹੀਂ ਹੈਗੀਆਂ। ਇਹ ਆਪਦੀਆਂ ਔਲਾਦਾਂ ਨੂੰ ਲੈ ਕੇ ਆਉਣ। ਕਮਲਪ੍ਰੀਤ ਜਿਹੜੀ ਉਹ ਕੰਚਨ ਤਿਵਾੜੀ ਕੁਮਾਰੀ ਬਣੀ ਹੋਈ ਸੀ ਨਾ, ਆਪਦੀਆਂ ਧੀਆਂ ਨੂੰ ਬਣਾਉਣ ਕੰਚਨ ਇਹ। ਮਿੱਕਾ ਆਪਦੀ ਧੀ ਨੂੰ ਬਣਾਵੇ, ਹਰਜੀਤ ਨਿਹੰਗ ਆਪਦੀ ਧੀ ਨੂੰ ਬਣਾਵੇ। ਉਹ ਦੱਸੇ, ਇਹ ਨਿਹੰਗ ਸਿੰਘ ਦੇ ਬਾਣਿਆਂ ਦੇ ਵਿੱਚ ਇਹ ਬੰਦੇ ਠੇਕੇਦਾਰ ਬਣੇ ਹੋਏ ਆ, ਜਿਹੜੇ ਸਿੱਖ ਕੌਮ ਦਾ ਘਾਣ ਕਰਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਆ। ਪਰ ਠੀਕ ਆ ਭਾਈ, ਪੰਥ ਨਾਲ ਜਿਹਨੇ ਵੀ ਅੱਜ ਤੱਕ ਮੱਥਾ ਲਾਇਆ ਵਾ, ਉਹ ਬਚਿਆ ਨਹੀਂ। ਪੰਥ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਵਾ ਤੇ ਚੜ੍ਹਦੀ ਕਲਾ ਦੇ ਵਿੱਚ ਰਹੂਗਾ।
ਜਨਤਾ ਕਿਸੇ ਦੀ ਧੀ ਨਹੀਂ ਸੀ? ਉਹਨੂੰ ਇਹ ਪੁੱਛੋ ਵੀ ਬਲਾਤਕਾਰ ਕਰਨਾ ਤੂੰ ਕਿ ਤੂੰ ਰਾਖੀ ਕਰਨ ਵਾਲਾ ਵਾ? ਇਹ ਤੇ ਬਲਾਤਕਾਰੀ ਆ। ਇਹਨੇ ਪੰਜਾਂ ਛਿਆਂ ਜਣਾਂ ਦੀ ਲੇਡੀ ਨਾਲ ਬਲਾਤਕਾਰ ਕੀਤਾ। ਇਹ ਕਿਹੜੇ ਮੂੰਹ ਨਾਲ ਕਹਿੰਦਾ? ਇਹਦਾ ਤਾਂ ਬੂਥੇ ਤੇ ਮਾਰ ਮਾਰ ਚਪੇੜਾਂ ਬੂਥਾ ਤੋੜਨਾ। ਇਹਦਾ ਤਾਂ ਮੂੰਹ 'ਚ ਗੰਦ ਤੁੰਨਣ ਵਾਲਾ ਇਹਦੇ। ਕਿਹਨੇ ਕਿਹਾ ਸੀ ਅੰਮ੍ਰਿਤਪਾਲ ਨੂੰ ਵੀ ਏਦਾਂ ਕਰੇ? ਉਹ ਗਧਿਆ ਦੁਸ਼ਟਾ ਹਰਜੀਤੇ ਬੁੱਚੜ, ਤੈਨੂੰ ਮੈਂ ਕਹਿਣਾ ਚਾਹੁੰਦੀ ਆ, ਮੇਰੀਆਂ ਆਂਦਰਾਂ ਫੁੱਕੀਆਂ ਪਈਆਂ, ਤੂੰ ਕਿੱਦਾਂ ਕੀਤਾ ਸੀ ਵਿਸਾਖੀ ਵਾਲਾ ਦਿਨ? ਸੰਗਤ ਜੀ, ਉਹ ਦੁਸ਼ਟਾ, ਗੁਰੂ ਨੇ ਤੇ ਵਿਸਾਖੀ ਵਾਲੇ ਦਿਨ ਅੰਮ੍ਰਿਤ ਤਿਆਰ ਕੀਤਾ, ਤੈਨੂੰ ਹਿਸਟਰੀ ਗੁਰੂ ਸਾਹਿਬ ਦੀ ਭੁੱਲ ਗਈ ਸੀ? ਤੂੰ ਉੱਥੇ ਸੇਵਾ ਦੇ ਬਹਾਨੇ ਬੁਲਾ ਕੇ ਤੇ ਤੂੰ ਬਲਾਤਕਾਰ ਕੀਤਾ, ਤੂੰ ਮੇਰੀ ਪਿੱਠ ਤੇ ਵਾਰ ਕੀਤਾ। ਦੁਸ਼ਟਾ ਬੁੱਚੜ ਹਰਜੀਤਾ ਬੁੱਚੜ, ਪਿੰਡ ਰਸੂਲਪੁਰ। ਇਹ ਜੇ ਤੂੰ ਹਰਜੀਤਿਆ ਆਪਣੇ ਆਪ ਨੂੰ ਬੰਦਾ ਸਮਝਦਾ, ਜੇ ਤੂੰ ਮਾਂ ਦਾ ਦੁੱਧ ਪੀਤਾ, ਜੇ ਤੂੰ ਮਾਂ ਦੇ ਢਿੱਡੋਂ ਜੰਮਿਆ ਤਾਂ ਸਾਹਮਣੇ ਆ। ਜੇ ਤੂੰ ਪਿਓ ਦਾ ਪੁੱਤ ਆ ਤੇ ਕੁੱਤੀ ਦਾ ਢਿੱਡੋਂ ਜੰਮਿਆ ਹੋਊਗਾ ਜਿਹੜਾ ਸਾਹਮਣੇ ਨਾ ਆਵੇ, ਮੇਰੇ ਸਾਹਮਣੇ ਆਣ ਕੇ ਕਹਿ। ਜਨਤਾ ਕਿਸੇ